ਹੁਕਮ ਮੇਰੇ ਬਾਬੇ ਦਾ, ਮੇਰੇ ਪੀਰ ਦਾ। ਕਹਿੰਦਾ ਇੱਕ ਘਰ ਦੇ ਵਿੱਚੋਂ ਮੀਆਂ ਬੀਬੀ ਆਇਆ ਪਹਿਲੀ ਵਾਰ, ਮਾਤਾ ਦੀ ਲੱਤ ਚੋਂ ਦਰਦ ਨਿਕਲਦਾ, ਲੱਤ ਚੋਂ ਜਾਂਦਾ ਜਾਂਦਾ ਲੱਕ ਦੇ ਵਿੱਚ ਆ ਜਾਂਦਾ। ਡਾਕਟਰਾਂ ਨੂੰ ਦਿਖਾ ਲਿਆ, ਇਲਾਜ ਕਰਾ ਲਏ, ਇੱਕ ਹੀ ਰੋਗ ਆ ਬਸ। ਬੋਲੋ ਸੱਚੇ ਦਰਬਾਰ ਦੀ। ਤੁਸੀਂ ਕਿੱਥੋਂ ਆਏ ਆ ਮਾਤਾ ਜੀ? ਨਾਲ ਤੁਹਾਡੇ ਕੌਣ ਆਇਆ? ਆ ਤੇਰੇ ਘਰ ਵਾਲਾ। ਤੂੰ ਉੱਥੇ ਬੈਠੀ, ਬੰਦਾ ਤੇਰਾ ਮਗਰ ਬੈਠਾ। ਤੂੰ ਕਿੱਥੋਂ ਆਈ ਆ ਪੁੱਤ? ਪਹਿਲੀ ਵਾਰ ਆਈ ਆ? ਆ ਜਾ ਕੇ ਭੱਜਿਆ। ਤੂੰ ਕਿੱਥੋਂ ਆਈ ਆ? ਹੈ?
ਲੁਧਿਆਣੇ।
ਨਾਲ ਤੇਰੇ ਕੌਣ ਆਇਆ? ਤੂੰ ਬਿਮਾਰ ਰਹਿੰਦੀ ਆ? ਤਿੰਨ ਘਰ ਜਿਹੜੇ ਮੈਂ ਬੁਲਾਏ ਆ, ਉਹੀ ਅੱਗੇ ਆਣ, ਬਾਕੀ ਥੱਲੇ ਬਹਿ ਜਾਣ। ਬੋਲੋ ਸੱਚੇ ਦਰਬਾਰ ਦੀ, ਲਾਲ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ। ਤੇਰੇ ਘਰ ਵਾਲਾ ਕਿੱਥੇ ਆ? ਤੇਰਾ ਬੰਦਾ? ਪ੍ਰੇਮ ਕੁਮਾਰ, ਸ਼ਹਿਰ ਲੁਧਿਆਣਾ। ਆ ਆ ਗੱਲ ਚ ਧਾਗੇ ਤਵੀਤ ਕਿਵੇਂ ਪਾਏ ਆ?
ਆ ਜੀ ਉਸ ਨਿਕਲਦਾ ਹੈ ਤੇ ਆ ਉਹਨਾਂ ਨੇ ਦਿੱਤਾ ਸੀ, ਪੈਸਾ ਬਹੁਤ ਫਸਿਆ ਪਿਆ ਸੀ ਤੇ ਉਹ ਕਹਿੰਦੇ ਆ ਪਾ ਲਓ।
ਆ ਤਵੀਤ ਤੇ ਇਹਦੇ ਨਾਲ ਪੈਸੇ ਮਿਲਣ ਲੱਗੇ
ਮਿਲੇ।
ਹੈ? ਇਹਦੇ ਵਿੱਚ ਜਵਾਬ ਦੇਣਾ। ਬੋਲੋ ਸੱਚੇ ਦਰਬਾਰ ਦੀ, ਲੱਖਾਂ ਦੇ ਲੱਖ ਦਾ ਤੇ ਪੀਰ ਦੀ। ਤੁਹਾਡੇ ਨਾਲ ਮੈਂ ਪੰਜ ਗੱਲਾਂ ਕਰਨੀਆਂ। ਕਿੰਨੀਆਂ ਕਰਨੀਆਂ?
ਪੰਜ ਜੀ।
ਇਹਦੇ ਵਿੱਚ ਜ਼ੋਰ ਦੀ ਬੋਲਣਾ।
ਪੰਜ ਜੀ।
ਪਹਿਲੀ ਗੱਲ ਕਰਨੀ ਆ, ਤੁਹਾਡੇ ਸਰੀਰ ਵਾਲੇ ਦੋਨੇ ਮੀਆਂ ਬੀਬੀ ਬਿਮਾਰ ਹੋ ਗਏ।
ਹਾਂਜੀ।
ਬੋਲੋ ਬੋਲੋ।
ਹਾਂਜੀ। ਹਾਂਜੀ।
ਦੂਜੀ ਗੱਲ ਕਰਨੀ ਆ, ਤੁਹਾਡੇ ਕਾਰੋਬਾਰ ਬਿਜ਼ਨਸ ਬਾਰੇ ਲੱਖਾਂ ਰੁਪਈਆਂ ਦੇ ਕੰਮ ਕਾਰ 'ਚ ਘਾਟੇ ਪੈ ਗਏ। ਇਹਦੇ ਵਿੱਚ ਬੋਲੋ।
ਹਾਂਜੀ।
ਜੇ ਸੱਚ ਹੈ ਕਿ ਝੂਠ ਹੈ?
ਹਾਂਜੀ।
ਹੈ ਸੱਚ ਹੈ ਜੀ। ਕੋਈ ਤੁਸੀਂ ਵਿਆਜੂ ਪੈਸੇ ਦਿੰਦੇ ਸੀਗੇ?
ਹਾਂਜੀ।
ਬੋਲੋ। ਇਹ ਵਿਆਜੂ ਰੁਪਈਏ ਦਿੱਤੇ ਅੜੇ ਆ ਤੁਹਾਡੇ?
ਹਾਂਜੀ ਅੜੇ।
ਆ ਜਾ ਬਾਬਾ। ਬੜੇ ਪਾਸਿਓਂ ਇਲਾਜ ਕਰਾ ਲਏ।
ਹਾਂਜੀ।
ਜੇ ਜਿਹੜੇ ਬਾਬੇ ਦੇ ਦਸ ਪਈ ਉੱਥੇ ਗਏ, ਆਪਣੇ ਇਲਾਜ ਕਰਾਏ, ਧਾਗੇ ਤਵੀਤ ਪਾਏ, ਨਾ ਮੇਰੇ ਸਰੀਰ ਨੂੰ ਫਰਕ ਪਿਆ, ਨਾ ਮੇਰੇ ਕੰਮ ਨੂੰ ਫਰਕ ਪਿਆ।
ਹਾਂਜੀ। ਹਾਂਜੀ। ਹਾਂਜੀ।
ਜਿਨ੍ਹਾਂ ਤੋਂ ਪੈਸਾ ਧੇਲਾ ਲੈਣਾ ਸੀ ਬਾਬਾ ਜੀ ਉਹ ਝੱਗੇ ਚੱਕ ਰਹੇ ਆ।
ਹਾਂਜੀ।
ਬੋਲੋ ਸੱਚੇ ਦਰਬਾਰ ਦੀ। ਆ ਚਾਰ ਗੱਲਾਂ ਗੱਲਾਂ ਦੋ ਪੁੱਛਣ ਆਈਆਂ। ਬਾਬਾ ਰਾਜੀ ਹੋ ਜੇ, ਜਿਹੜਾ ਸਾਡਾ ਰੁਪਈਆ ਅੜਿਆ ਹੋਇਆ ਉਹ ਮਿਲ ਜੇ। ਆ ਦੋ ਹੀ ਸਵਾਲ ਲੈ ਕੇ ਆਈਆਂ ਨਾ?
ਹਾਂਜੀ।
ਪਹਿਲੀ ਵਾਰੀ ਆਈਆਂ ਅੱਜ?
ਹਾਂਜੀ।
ਅੱਜ ਹੀ ਆਏ ਆ?
ਹਾਂਜੀ।
ਪਹਿਲਾਂ ਮੈਨੂੰ ਮਿਲੇ ਤਾਂ ਨਹੀਂ?
ਨਹੀਂ ਜੀ।
ਪਹਿਲੀ ਵਾਰੀ ਗੱਲ ਆਪਣੀ।
ਹਾਂਜੀ।
ਹੁਣ ਮੈਨੂੰ ਇੱਕ ਗੱਲ ਦੱਸ, ਆ ਮੋਢਿਆਂ 'ਚੋਂ ਦਰਦ ਰਹਿੰਦੇ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ। ਬਹੁਤ ਚਿਰ ਹੋ ਗਿਆ ਜੀ ਏਦਾਂ ਹੀ।
ਮੇਨ ਗੱਲ ਕਰਨੀ ਆ, ਇੱਕ ਸਾਲ, ਦੋ ਸਾਲ, ਤਿੰਨ ਸਾਲ?
ਇਹ ਦੋ ਕੁ ਸਾਲ ਹੋ ਗਏ ਨੇ ਜੀ ਇਹ।
ਡਾਕਟਰ ਕਿਆ ਬੋਲਦੇ ਆ?
ਡਾਕਟਰ ਕਹਿੰਦੇ ਹੱਡੀਆਂ ਕਮਜ਼ੋਰ ਨੇ, ਹੱਡੀਆਂ ਤਾਂ ਕੋਈ ਨਹੀਂ।
ਅੱਛਾ, ਮੋਢੇ ਤਾਂ ਚੱਕੇ ਨਹੀਂ ਜਾਂਦੇ?
ਹਾਂਜੀ।
ਚੱਕ ਉੱਪਰ ਨੂੰ।
ਲਾ ਦੇ ਜ਼ੋਰ।
ਭੈਣਾਂ ਬਹਿ ਜਾਓ, ਤੁਹਾਨੂੰ ਵੇਖ ਕੇ ਹੋਰ ਵੀ
ਮਾਤਾ ਨੇ ਐ ਜੀ ਮੈਂ ਸੈੱਲ ਦੇ ਕੇ ਛੱਡੀ ਹੁੰਦੀ ਆ। ਹਾਂਜੀ ਹਾਂਜੀ ਹਾਂਜੀ, ਬੋਲ ਸੱਚੇ ਦਰਬਾਰ ਦੀ। ਐ ਝਾੜ ਦੇ ਮੋਢਾ ਵੇ, ਗੱਡੀ ਕਮਜ਼ੋਰ ਆ ਹੁਣ ਤੇਰੇ ਸਿਰ ਤੇ ਪੌਂ ਚੱਲਦੀ ਆ?
ਹਾਂਜੀ।
ਕਿਸੇ ਬਾਬੇ ਤੋਂ ਸਿਰ ਤੇ ਹੱਥ ਰਖਾਇਆ?
ਨਹੀਂ ਜੀ, ਵੈਸ਼ਨੋ ਮਾਤਾ
ਅੱਜ ਇੰਨੀਆਂ ਗੱਲਾਂ ਮੈਂ ਦੱਸੀਆਂ, ਪਹਿਲਾਂ ਦੱਸੀ ਕਿਸੇ ਬਾਬੇ ਨੇ?
ਨਹੀਂ ਜੀ।
ਆ ਜਾਓ ਜੀ। ਹੁਣ ਇੱਕ ਸੌਦਾ ਮਾਰੀ ਆਪਾਂ ਆਪਾਂ ਦੋਨਾਂ ਜਣਿਆਂ ਚੋਂ ਅੱਜ ਇੱਕ ਜਣੇ ਨੂੰ ਰਾਜੀ ਕਰਾਂਗੇ। ਬੋਲੋ ਸੱਚੇ ਦਰਬਾਰ ਦੀ। ਇਹਨੂੰ ਕਰ ਦਈਏ। ਖਵਾ ਖਵਾ ਦਵਾਈਆਂ ਕਿਆ ਪਿਆ, ਬੁੜੇ ਨੇ ਕਮਲਾਇਆ ਪਿਆ ਬੰਦਾ। ਤੈਨੂੰ ਰਾਜੀ ਕਰਦੀ ਹੈ ਅੱਜ?
ਹਾਂਜੀ।
ਕਿੰਨਾ ਚਿਰ ਹੋ ਗਿਆ ਜਹਿਮਤ ਦਵਾਈ ਖਾਂਦੇ ਨੂੰ?
ਬਹੁਤ ਸਾਲ ਹੋ ਗਏ ਨੇ ਜੀ।
ਬਹੁਤ ਸਾਲ ਹੋ ਗਏ। ਮੇਰਾ ਬਾਬਾ, ਮੇਰਾ ਪੀਰ ਤੇਰੀਆਂ ਹੱਡੀਆਂ 'ਚ ਤਾਕਤ ਭਰ ਦੇ।
ਹਾਂਜੀ।
ਹੈ ਤੁਸੀਂ ਜਿੱਥੋਂ ਵੀ ਪੁੱਛਿਆ ਦੱਸਿਆ, ਸਾਰੇ ਇਹੀ ਗੱਲ ਕਰਦੇ ਆ ਕਿ ਤੁਹਾਡੇ ਤੇ ਕਿਸੇ ਨੇ ਕੁਝ ਕਰਤਾ।
ਹਾਂਜੀ।
ਜਿਹੜੇ ਵੀ ਬਾਬੇ ਕੋਲ ਗਏ ਆ, ਪੁੱਛ ਕਢਾਈ, ਉੱਥੇ ਵੀ ਇਹੀ ਗੱਲ ਹੋਈ ਆ। ਇਹ ਝੂਠ ਆ ਕਿ ਸੱਚ ਆ?
ਸੱਚ ਹੈ ਜੀ।
ਤੁਸੀਂ ਇਲਾਜ ਕਰਾਇਆ ਪਰ ਕੋਈ ਫਾਇਦਾ ਨਹੀਂ ਹੋਇਆ।
ਨਹੀਂ ਹੋਇਆ।
ਹੈ ਸਰੀਰ ਵੱਲੋਂ ਬਾਲੀ ਔਖੀ ਆ। ਰੱਬ ਤੋਂ ਦੋ ਗੱਲਾਂ ਮੰਗਦੇ ਆ, ਜਾਂ ਬਾਬਾ ਮੇਰੀ ਮੌਤ ਹੋ ਜੇ ਜਾਂ ਮੈਨੂੰ ਰਾਜੀ ਕਰ ਦੇ। ਸਾਰੀ ਸਾਰੀ ਰਾਤ ਹਾਏ ਹਾਏ ਕਰਦੀ ਤੇਰੀ ਲੰਘਦੀ ਆ।
ਹਾਂਜੀ।
ਇਹ ਸੱਚ ਆ ਕਿ ਝੂਠ ਆ?
ਸੱਚ ਹੈ ਜੀ।
ਦੁਖੀ ਆ ਹਨਾ? ਇਹ ਦੁੱਖ ਤੁਹਾਡਾ ਅੱਜ ਮੇਰਾ ਬਾਬਾ ਰਾਜੀ ਕਰਦੇ, ਬਾਬਾ ਨੂੰ ਕੀ ਖਵਾ ਕੇ ਜਾਓਗੇ? ਬੋਲੋ ਸੱਚੇ ਦਰਬਾਰ ਦੀ।
ਜੋ ਕਹੋਗੇ ਤੁਹਾਡੇ ਹੀ ਸਭ ਜੋ ਕਹੋਗੇ ਮੈਂ ਤਾਂ ਉਹੀ ਲਿਆਉਂਗੀ।
ਕਿੰਨੀ ਮਾਤਾ ਰੋਂਦੀ ਹੈਂ। ਕਿੰਨੀ ਵਿਚਾਰੇ ਸਰੀਰ ਵੱਲੋਂ ਔਖੀ ਹੋਣੀ ਵੇਖ, ਜਿਹੜੇ ਰੱਬ ਨੂੰ ਕਹੀ ਜਾਂਦੇ ਜਾਂ ਮੈਨੂੰ ਮਾਰ ਦੇ ਜਾਂ ਮੈਨੂੰ ਤਾਰ ਦੇ।
ਬਹੁਤ ਔਖੀ ਆ।
ਦਸ ਆਂਦੇ ਵਾਰ ਕੀ ਖਵਾ ਕੇ ਜਾਏਂਗੇ?
ਜੋ ਕਹੋਗੇ ਜੀ।
ਮਾਤਾ ਵੈਸ਼ਨੂੰ ਦੇ ਘਰੇ ਜੋਤ ਲਗਾਨੀ ਆ?
ਹਾਂਜੀ, ਲਾਉਂਦੀ ਸੀ।
ਮਾਤਾ ਕਾਲੀ ਦੀ?
ਕਾਲੀ ਦੇ ਵੀ ਦੇਣੀ ਆ।
ਹੁਣ ਉਹਨਾਂ ਦੀਆਂ ਬੰਦ ਕਰਤੀਆਂ।
ਸਰੀਰ ਹੀ ਨਹੀਂ ਸੈੱਟ ਜੀ, ਕੀ ਕਰਾਂ।
ਬੋਲੋ ਸੱਚੇ ਦਰਬਾਰ ਦੀ। ਸੱਤ ਸਾਲ ਬਿਮਾਰ ਨੂੰ ਕਿੰਨਾ ਚਿਰ ਹੋ ਗਿਆ? ਨਾ ਮੱਥਾ ਟੇਕ ਤੇ। ਓਏ ਤੂੰ ਖੜ ਜਾ ਤੇ ਖੜ ਜਾ, ਮੈਂ ਕੋਲੇ ਖੜ ਜਾ। ਓਏ ਲਾਲਾ ਵਾਲਿਆ ਪੀਰਾਂ ਵੇ, ਰੋਈਆਂ ਵਾਲਿਆ ਪੀਰਾ, ਓਏ ਦਰ ਤੇਰੇ ਆਈਆਂ ਪੀਰਾ ਵੇ, ਸੰਗਤਾਂ ਆਈਆਂ ਪੀਰਾ। ਮੋਢਾ ਚੈੱਕ ਕਰ ਕਿਵੇਂ ਆ? ਇਹ ਵੀ ਹੋ ਗਿਆ, ਚੈੱਕ ਕਰ, ਐ ਮੁੱਠੀ ਨੱਪ, ਐ ਨੀ ਕਿ ਨੱਪੀ ਜਾਂਦੀ ਆ। ਇਹਦੇ ਮਗਰ ਲੱਗਿਆ ਹੋਇਆ ਪਿੱਤਲ ਘੋਰੀ, ਬਾਬੇ ਘੋਰੀ ਦਾ ਕਿਸੇ ਬਾਬੇ ਤੋਂ ਪਹਿਲਾਂ ਉਪਾਏ ਕੋਈ ਇਲਾਜ ਕਰਾਇਆ? ਮੈਂ ਕਦੇ ਵਿੱਚ ਦੱਸ।
ਨਹੀਂ ਕਰਾਇਆ ਜੀ।
ਕੋਈ ਸ਼ਰਾਬ ਸਵਾਹ ਦੀਆਂ ਪੀਨੀਆਂ, ਕਲੇਜੀ, ਇਹੋ ਜਿਹਾ ਕੁਝ ਦਿੱਤਾ ਅੱਗੇ?
ਨਹੀਂ ਜੀ।
ਦਿੱਤਾ ਕੋਈ ਇਹੋ ਜਿਹਾ ਕੁਝ ਅੱਗੇ?
ਨਾ ਹੁਣ ਆਪਾਂ ਉਂਗਲਾਂ ਇਹ ਹੋਣਗੀਆਂ। ਇਹ ਪਿੰਗਲ ਘੋਰੀ ਲੱਗਿਆ ਹੋਇਆ, ਉਹਨੇ ਗਠੀਆ ਬਣਾਇਆ ਹੋਇਆ, ਸਾਰਾ ਸਰੀਰ ਅੰਦਰ ਨੂੜਿਆ ਹੋਇਆ ਉਹਨੇ।
ਠੀਕ ਹੈ।
ਬੋਲ ਸੱਚੇ ਦਰਬਾਰ।
ਜੈ ਜੈ
ਲਾਲ ਵਾਲੇ ਪੀਰ ਦੀ। ਮੇਰੇ ਕੋਲੇ ਬਾਬੇ ਦੇ ਦਰਬਾਰ ਸੱਤ ਚੌਂਕੀਆਂ ਭਰਨੀਆਂ ਪੈਣਗੀਆਂ। ਸੱਤਾਂ ਚੌਂਕੀਆਂ ਦੇ ਵਿੱਚ ਤੇਰੀਆਂ ਉਂਗਲਾਂ ਚੱਲਣ ਲੱਗ ਜਾਣਗੀਆਂ। ਮਾਂ ਤੂੰ ਰਾਜੀ ਹੁੰਦੀ ਜਾਏਂਗੀ। ਬੋਲ ਸੱਚੇ ਦਰਬਾਰ ਦੀ।
ਜੈ।
ਮੈਨੂੰ ਮਿਲ ਕੇ ਜਾਣਾ।
ਠੀਕ
ਮਨਜ਼ੂਰ ਆ? ਮਨਜ਼ੂਰ ਆ? ਪੰਜਾਹ ਪਰਸੈਂਟ ਭੱਜ ਰਾਜੀ ਕਰਦੇ ਆ। ਆ ਪਹਿਲਾਂ ਧਾਗੇ ਤੇ ਵੀ ਲਾਭ ਦੇ ਗੱਲ ਚੋਂ। ਬਾਬੇ ਦੀਆਂ ਪੰਜ ਚੌਂਕੀਆਂ। ਮਾਤਾ ਵੈਸ਼ਨੋ ਦੇਵੀ ਦੀ ਜੋਤ ਲਾਣੀ ਸ਼ੁਰੂ ਕਰੋ।
ਠੀਕ ਹੈ ਬਾਬਾ ਜੀ।
ਮਾਤਾ ਨੇ ਨਰਾਤੇ ਰੱਖੀ ਐ, ਐਤਕੀ ਨਰਾਤੇ ਆਣਗੇ।
ਠੀਕ ਹੈ ਜੀ।
ਚੁੱਪ ਕਰ ਜਾ। ਸਰੀਰ ਤੋਂ ਰਾਜੀ ਆ ਅੱਜ ਤੋਂ ਵੇਖ, ਅੱਜ ਤੋਂ ਫਰਕ ਪੈਣਾ ਸ਼ੁਰੂ ਹੋ ਜਾਣਾ। ਜਿਵੇਂ ਜਿਵੇਂ ਆਂਦੇ ਜਾਏਂਗੇ ਜਿਵੇਂ ਛਡਾ ਦੂੰ। ਆ ਜਿਹੜੇ ਹੁਣ ਨਰਾਤੇ ਆਣਗੇ ਉਹਨਾਂ ਤੋਂ ਪਹਿਲਾਂ ਪਹਿਲਾਂ ਘੋੜੇ ਵਰਗੀ ਹੋਏਗੀ ਤੇ ਮਾਈ ਦੇ ਸਾਰੇ ਨਰਾਤੇ ਰੱਖਣੇ ਆ। ਬੋਲ ਸੱਚੇ ਦਰਬਾਰ ਦੀ।
ਜੈ।
ਸਾਰਾ ਸਰੀਰ ਗੰਢਿਆ ਪਿਆ ਨਾ, ਆ ਇੱਕ ਲੱਤ ਹੁਣ ਚੈੱਕ ਕਰਕੇ ਵੇਖ, ਚੂਲਾ ਚਾਲਾ ਸਾਰਾ ਪੰਜਾਹ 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 ਕਰੂਗੀ ਅੱਜ। ਤੇਰੇ ਪਿੱਛੇ ਮਾਈ ਨੇ ਲਾਡਾ ਲਾਇਆ। ਬੋਲ ਸੱਚੇ ਦਰਬਾਰ ਦੀ, ਲਾਲ ਵਾਲੇ ਪੀਰ ਦੀ। ਪਰ ਜਿਵੇਂ ਮਾਈ ਨੂੰ ਮੰਨਦੀ ਆ ਨਾ, ਜਿੱਥੇ ਤੇਰੇ ਚਾਹ ਸ਼ਰਧਾ ਸ਼ਰਧਾ ਥੋੜੀ ਜਿਹੀ ਹੋਰ ਵਧਾ ਲਾ। ਕੁਵਾਰੀ ਹੁੰਦੀ ਮਾਈ ਨੂੰ ਬਹੁਤ ਮੰਨਦੀ ਰਹੀ ਆ, ਹੈਂ ਕੁਵਾਰੀ ਹੁੰਦੀ ਤੋਂ ਜੋਤ ਲਗਾਉਂਦੀ ਆ ਰਹੀ ਆ। ਇੱਕ ਜਿਵੇਂ ਕਹਿ ਦਿੰਦੇ ਆ ਬੰਦਾ ਜਨਾਨੀ ਨੂੰ ਪਿਆਰ ਕਰਦਾ ਤੇ ਦੇਵਤੇ ਨਾਲ ਵੀ ਤੈਨੂੰ ਐ ਲਗਨ ਸੀ, ਸੀ ਕਿ ਨਹੀਂ ਸੀ? ਤੇ ਹੁਣ ਪੈਰਾਂ ਭਰ ਬਹਿ, ਇਹਦੀਆਂ ਸੱਤ ਚੌਕੀਆਂ ਭਰਾਣੀਆਂ ਗੱਦੀ ਤੇ।
ਠੀਕ ਹੈ ਜੀ।
ਉਪਾਏ ਦੱਸੋਗੇ, ਜਿਵੇਂ ਜਿਵੇਂ ਦੱਸੋਗੇ ਕਰਦਾ ਜਾਵੀਂ, ਇਹਦਾ ਬੇੜਾ ਬੰਨੇ ਲੱਗ ਜੂਗਾ।
ਠੀਕ ਹੈ ਜੀ।
ਬੋਲ ਸੱਚੇ ਦਰਬਾਰ ਦੀ।
ਜੈ।
ਖੜੀ ਹੋ ਜਾ ਹੁਣ, ਕੱਪੜੇ ਝਾੜ ਦੇ ਆਪਦੇ ਸਾਰੇ ਅਤੇ ਮੱਥਾ ਟੇਕ ਸਲਾਮ ਕਰ। ਰੋ ਨਾ ਮਾਤਾ, ਬਾਬੇ ਨੇ ਪਿੱਛੇ ਮੁੜ ਜਾਣਾ। ਬਾਬੇ ਨੇ ਜਿਹੜਾ ਭਲਾ ਕਰਨਾ ਪਿੱਛੇ ਮੁੜ ਜਾਣਾ। ਹਾਂ, ਹੱਥੋਂ ਤਾਂ ਆਪਾਂ ਕੰਮ ਲੈਣ ਆਏ ਤੇ ਤੂੰ ਉੱਚੀ ਰੋਈ ਜਾਂਦੀ ਆ। ਬੋਲ ਸੱਚੇ ਦਰਬਾਰ ਦੀ। ਮੋਢਾ ਚੈੱਕ ਕਰ, ਆਪਦਾ ਲੱਕ ਚੈੱਕ ਕਰ, ਕਿਆ ਲੱਗਦਾ ਅੱਗੇ ਨਾਲੋਂ। ਐ ਝੁੱਕ ਕੇ ਵੇਖ। ਸ਼ਰਾਬ ਆਂਡਾ ਮੀਟ ਕੌਣ ਖਾਂਦਾ? ਸਵਾ ਤਿੰਨ ਮਹੀਨੇ ਦਾ ਪਰਹੇਜ਼ ਕਰਨਾ। ਆਂਡਾ ਮੀਟ ਸ਼ਰਾਬ ਕਰੇ ਵੜਨ ਨਹੀਂ ਦੇਣਾ। ਚੱਲ ਆਪਦੇ ਬੰਦੇ ਕੋਲੇ। ਬੋਲ ਸੱਚੇ ਦਰਬਾਰ ਦੀ। ਕੋਈ ਨੇੜੇ ਤੇੜੇ ਮਾਤਾ ਰਾਣੀ ਦਾ ਮੰਦਿਰ ਹੈਗਾ ਆਪਣੇ ਉੱਥੇ, ਮਾਤਾ ਸ਼ੇਰਾਂ ਵਾਲੀ ਦਾ? ਇੱਕ ਕੰਮ ਕਰਨਾ ਤੁਸੀਂ, ਇੱਕ ਆਟੇ ਦਾ ਚਿਰਾਗ ਬਣਾਉਣਾ। ਸਵੇਰੇ ਉੱਠ ਕੇ ਨਹਾ ਕੇ ਇਸ਼ਨਾਨ ਕਰਕੇ ਇੱਕ ਆਟੇ ਦਾ ਚਿਰਾਗ ਬਣਾਉਣਾ, ਚਾਰ ਪੀਸ ਬਰਫੀ ਦੇ ਔਰ ਚਾਰ ਫੁੱਲ ਗੁਲਾਬ ਦੇ, ਚਾਰ ਅਗਰਬੱਤੀਆਂ।
ਤੇ ਦੋ ਫਲ, ਇਹ ਸਾਰਾ ਸਮਾਨ ਲੈਣਾ, ਮਾਤਾ ਦੇ ਮੱਥੇ ਨਾਲ ਲਾ ਕੇ ਇਹ ਮਾਤਾ ਦੁਰਗਾ ਦੇ ਮੰਦਰ ਵਗ ਜਾਣਾ, ਉੱਥੇ ਮਹਾਮਾਈ ਦਾ ਦੇਸੀ ਘਿਓ ਦਾ ਚਿਰਾਗ ਲਗਾ ਦੇਣਾ, ਚਾਰ ਪੀਸ ਬਰਫੀ ਦੇ ਕੋਲ ਰੱਖ ਦੇਣੇ ਆ, ਚਾਰ ਫੁੱਲ ਗੁਲਾਬ ਦੇ ਮਾਤਾ ਰਾਣੀ ਨੂੰ ਚੜਾ ਦੇਣੇ ਆ, ਫਲਾਂ ਦਾ ਪ੍ਰਸ਼ਾਦ ਲਾ ਦੇਣਾ। ਅਰਦਾਸ ਲਾਣੀ ਆ, ਮਾਂ ਮੈਂ ਚੌਦਾਂ ਦਿਨ ਤੇਰੇ ਲਗਾਤਾਰ ਦਰਬਾਰ ਤੇ ਆਉਂਗੀ, ਮੇਰੇ ਜਿਹੜੀ ਵੀ ਸਰੀਰ ਦੀ ਬਿਮਾਰੀ ਉਹਨੂੰ ਖਤਮ ਕਰ ਦੇ, ਉਹਨੂੰ ਭੰਨ ਦੇ, ਬੋਲ ਸੱਚੇ ਦਰਬਾਰ ਦੀ। ਤੇ ਜਦੋਂ ਇਹ ਤੂੰ ਉਪਾਅ ਕਰਨ ਲੱਗੀ, ਵਿੱਚ ਮੇਰਾ ਨਾਂ ਲੈ ਕੇ ਅਰਦਾਸ ਲਾਈ, ਮਾਂ ਤੇਰੇ ਚੇਲੇ ਨੇ ਸੇਵਾ ਲਈ ਆ ਗੱਦੀਆਂ ਦੇ ਮਾਲਕ ਦੀ। ਇਹ ਤੁਸੀਂ ਪੂਰੇ ਪ੍ਰੋਪਰ ਚੌਦਾਂ ਦਿਨ ਕਰਨੀ ਆ। ਚੌਦਾਂ ਦਿਨਾਂ ਦੇ ਵਿੱਚ ਵਿੱਚ ਮਾਤਾ ਤੇਰੀ ਬਿਮਾਰੀ ਟੁੱਟਣੀ ਸ਼ੁਰੂ ਹੋ ਜੂਗੀ, ਤੂੰ ਠੀਕ ਹੋਣਾ ਸ਼ੁਰੂ ਹੋ ਜਾਏਂਗੀ। ਬੋਲ ਸੱਚੇ ਦਰਬਾਰ ਦੀ, ਗੱਦੀਆਂ ਦੇ ਮਾਲਕ ਦੀ, ਆਪਣੇ ਆਪਣੇ ਗੁਰੂਆਂ ਪੀਰਾਂ ਦੀ। ਵੀਰਵਾਰ ਦੇ ਵੀਰਵਾਰ ਬਾਬੇ ਦੀਆਂ ਚੌਂਕੀਆਂ ਭਰੇ। ਮੈਨੂੰ ਦੱਸਦੇ ਜਾਣਾ ਜਦੋਂ ਸੇਵਾ ਸ਼ੁਰੂ ਕਰ ਲਈ ਨਾ, ਮੰਗਲਵਾਰ ਤੋਂ ਸ਼ੁਰੂ ਕਰਨੀ ਆ, ਮੰਗਲਵਾਰ ਤੋਂ ਬਾਅਦ ਜਦੋਂ ਆਇਆ ਕਰੋ ਮੈਨੂੰ ਦੱਸਦੇ ਜਾਣਾ, ਬਾਬਾ ਜੀ ਅਸੀਂ ਸੇਵਾ ਸ਼ੁਰੂ ਕਰ ਲਈ, ਇੰਨੇ ਦਿਨ ਹੋ ਗਏ, ਇੰਨਾ ਫਰਕ ਪੈ ਗਿਆ, ਇੰਨਾ ਫਰਕ ਗਿਆ, ਇੰਨਾ। ਫਿਰ ਤੁਹਾਨੂੰ ਹੋਰ ਮੈਂ ਰਾਹ ਦਿੰਦਾ ਜਾਊਂਗਾ। ਐਤਵਾਰ ਆ ਸਕਦੇ, ਵੀਰਵਾਰ ਆ ਸਕਦੇ, ਪੁੱਤਰ ਦੋ ਹੀ ਦਿਨ ਮੈਂ ਬੈਠਦਾ ਗੱਦੀ ਤੇ। ਓਕੇ, ਟੇਕੋ ਮੱਥਾ, ਹੋ ਜਾਓ ਪਿੱਛੇ। ਚੱਲ।